I respected everyone. ਸੋ ਜੋ ਅੱਜ ਦਾ ਆਪਣਾ ਵਚਨ ਹੈ, ਪਹਿਲਾ ਪਤਰਸ ਤੇ ਉਹਦਾ ਦੂਜਾ ਅਧਿਆਇ ਤੇ ਨੌਂ ਆਇਤ। ਸੋ ਵਚਨ ਪੜਾਂਗੇ। ਪਰ ਤੁਸੀਂ ਚੁਣਿਆ ਹੋਇਆ ਵੰਸ਼, ਪਰ ਤੁਸੀਂ ਚੁਣਿਆ ਹੋਇਆ ਵੰਸ਼, ਰਾਜ ਕਰਨ ਵਾਲੇ ਪੁਜਾਰੀਆਂ ਦੀ ਮੰਡਲੀ, ਪਵਿੱਤਰ ਕੌਮ ਅਤੇ ਪਰਮੇਸ਼ਵਰ ਦੇ ਖਾਸ ਲੋਕ ਹੋ, ਤਾਂ ਕਿ ਤੁਸੀਂ ਹਰ ਪਾਸੇ ਉਸ ਦੇ ਗੁਣਾਂ ਦਾ ਐਲਾਨ ਕਰੋ, ਜਿਹੜਾ ਤੁਹਾਨੂੰ ਹਨੇਰੇ ਵਿੱਚੋਂ ਕੱਢ ਕੇ ਆਪਣੇ ਸ਼ਾਨਦਾਰ ਚਾਨਣ ਵਿੱਚ ਲਿਆਇਆ। ਸੋ ਮੇਰੇ ਕਈ ਬ੍ਰਦਰ ਐਂਡ ਸਿਸਟਰ ਜੋ ਮਸੀਹ ਭੈਣ ਭਰਾ ਨੇ, ਮੇਰੇ ਇਸ ਵਚਨ ਨੂੰ ਪੜ੍ਹ ਕੇ ਬਹੁਤ ਖੁਸ਼ ਹੋਣਗੇ, ਖੁਸ਼ ਹੁੰਦੇ ਹੋਣਗੇ, ਬਹੁਤ ਹੈਪੀ ਫੀਲ ਕਰਦੇ ਹੋਣਗੇ, ਬਹੁਤ ਵਧੀਆ ਫੀਲ ਕਰਦੇ ਹੋਣਗੇ ਕਿ ਪਰਮੇਸ਼ਵਰ ਨੇ ਉਹਨਾਂ ਨੂੰ ਹਨੇਰੇ ਦੇ ਵਿੱਚੋਂ ਕੱਢ ਲਿਆ ਤੇ ਆਪਣੇ ਸ਼ਾਨਦਾਰ ਚਾਨਣ ਦੇ ਵਿੱਚ ਲੈ ਕੇ ਆਇਆ ਪਰਮੇਸ਼ਵਰ ਉਹਨਾਂ ਨੂੰ, ਤੇ ਉਹਨਾਂ ਨੂੰ ਪਵਿੱਤਰ ਕੌਮ ਤੇ ਆਪਣੇ ਖਾਸ ਲੋਕਾਂ ਦੇ ਵਿੱਚ ਉਸਨੇ ਸ਼ਾਮਿਲ ਕਰ ਲਿਆ। ਸੋ ਮੈਂ ਕਹਿ ਮੈਂ ਵਿਸ਼ ਕਰਾਂਗਾ ਕਿ ਇਹ ਤੁਹਾਡੀ ਖੁਸ਼ੀ ਜੋ ਐਦਾਂ ਹੀ ਬਣੀ ਰਵੇ, ਕਿਉਂਕਿ ਇਸ ਵਚਨ ਨੂੰ ਇਸ ਵਚਨ ਨੂੰ ਪੂਰਾ ਕਰਨ ਦੇ ਲਈ ਆਪਾਂ ਨੂੰ ਵੀ ਖੁਦ ਨੂੰ ਬਦਲਣਾ ਪੈਣਾ, ਆਪਾਂ ਨੂੰ ਵੀ ਚੇਂਜ ਹੋਣਾ ਪੈਣਾ ਕਿ ਆਪਣੇ ਆਪ ਨੂੰ ਆਪਣੇ ਆਪ ਦੀ ਜਾਂਚ ਕਰੋ, ਆਪਣੇ ਆਪ ਨੂੰ ਪੜਤਾਲੋ ਕਿ ਆਪਾਂ ਧਰਮੀ ਬਣ ਚੁੱਕੇ ਹਾਂ, ਕਿ ਆਪਾਂ ਧਰਮੀ ਹਾਂ। ਅਗਰ ਆਪਾਂ ਧਰਮੀ ਹਾਂ ਤਾਂ ਧਰਮੀਆਂ ਵਾਲੇ ਗੁਣ ਆਪਣੇ ਅੰਦਰ ਪਾਏ ਜਾਣੇ ਚਾਹੀਦੇ ਹਨ। ਸੋ ਸਭ ਤੋਂ ਪਹਿਲਾਂ ਜੋ ਪਵਿੱਤਰ ਕੌਮ ਦੇ ਵਿੱਚ ਆਪਾਂ ਨੂੰ ਪਰਮੇਸ਼ਵਰ ਨੇ ਸ਼ਾਮਿਲ ਕਰਨਾ ਹੈ, ਉਹ ਹੈ ਅੰਤ ਦੇ ਸਮੇਂ ਦੇ ਵਿੱਚ, ਯਾਨੀ ਉਸ ਦੇ ਸਵਰਗ ਦੇ ਰਾਜ ਦੇ ਵਿੱਚ ਪਵਿੱਤਰ ਕੌਮ ਕਹਿਲਾਈ ਜਾਂਦੀ ਹੈ। ਧਰਤੀ ਤੇ ਕੋਈ ਪਵਿੱਤਰ ਕੌਮ ਨਹੀਂ, ਧਰਤੀ ਤੇ ਕੋਈ ਖਾਸ ਲੋਕ ਨਹੀਂ, ਸਿਰਫ ਸਵਰਗ ਦੇ ਵਿੱਚ ਹੀ ਪਵਿੱਤਰ ਕੌਮ ਦਾ ਕੰਮ ਹੈ। ਪਵਿੱਤਰ ਦੂਤ, ਜੋ ਸਵਰਗ ਦੂਤ ਹੈ, ਉਹਨਾਂ ਨੂੰ ਪਵਿੱਤਰ ਕਿਹਾ ਜਾਂਦਾ, ਤੇ ਉਸ ਪਵਿੱਤਰ ਕੌਮ ਦੇ ਵਿੱਚ ਉਹ ਆਪਾਂ ਨੂੰ ਤਦ ਸ਼ਾਮਿਲ ਕਰੇਗਾ ਜਦ ਅਸਾਂ ਜਦ ਤੁਸੀਂ ਤੇ ਮੈਂ ਧਰਮੀ ਹੋਵਾਂਗੇ। ਅਗਰ ਆਪਣੇ ਕੰਮ ਧਰਮੀਆਂ ਵਾਲੇ ਹੋਣਗੇ ਤਾਂ ਧਰਮੀਆਂ ਵਾਲੇ ਕੰਮ ਸਾਫ਼ ਦੇਖੇ ਜਾ ਸਕਦੇ ਨੇ। ਬਟ ਉਸ ਤੋਂ ਪਹਿਲਾਂ ਆਪਾਂ ਮੱਤੀ ਦੀ ਕਿਤਾਬ ਉਹਦਾ ਬਾਰਾਂ ਅਧਿਆਇ ਤੇ ਉਹਦੀ ਛੱਤੀ ਤੇ ਸੈਂਤੀ ਆਇਤ ਪੜਾਂਗੇ। ਮੈਂ ਆਪਣੇ ਵੱਲੋਂ ਨਹੀਂ, ਬਟ ਵਚਨ ਜੋ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਉਸੇ ਦੇ ਆਧਾਰ ਤੇ ਤੁਹਾਡੇ ਅੱਗੇ ਤੁਹਾਡੇ ਤੁਹਾਡੇ ਨਾਲ ਗੱਲ ਕਰਾਂਗਾ ਵਚਨ ਨੂੰ ਲੈ ਕੇ। ਸੋ ਆਪਾਂ ਪੜ੍ਹੀਏ ਮੱਤੀ ਬਾਰਾਂ ਅਧਿਆਇ ਉਹਦੀ ਛੱਤੀ ਤੇ ਸੈਂਤੀ ਆਇਤ। ਮੈਂ ਤੁਹਾਨੂੰ ਦੱਸਦਾ ਹਾਂ ਕਿ ਇਨਸਾਨ ਜਿਹੜੀ ਵੀ ਵਿਅਰਥ ਗੱਲ ਕਰਦੇ ਹਨ, ਉਸ ਹਰ ਗੱਲ ਦੇ ਲਈ ਉਹਨਾਂ ਨੂੰ ਨਿਆਂ ਦੇ ਦਿਨ ਲੇਖਾ ਦੇਣਾ ਪਵੇਗਾ, ਕਿਉਂਕਿ ਤੁਸੀਂ ਜੋ ਕਹਿੰਦੇ ਹੋ, ਜੋ ਕੁਝ ਕਹਿੰਦੇ ਹੋ, ਉਸੇ ਦੇ ਆਧਾਰ ਤੇ ਤੁਹਾਨੂੰ ਧਰਮੀ ਜਾਂ ਦੋਸ਼ੀ ਠਹਿਰਾਇਆ ਜਾਵੇਗਾ। ਅਗਰ ਤੁਹਾਨੂੰ ਧਰਮੀ ਠਹਿਰਾ ਦਿੱਤਾ ਤਾਂ ਫਿਰ ਪਵਿੱਤਰ ਕੌਮ, ਫਿਰ ਖਾਸ ਲੋਕ, ਫਿਰ ਰਾਜ ਕਰਨ ਵਾਲੀ ਪੁਜਾਰੀਆਂ ਦੀ ਮੰਡਲੀ ਦੇ ਵਿੱਚ ਸਮਝੋ ਤੁਸੀਂ ਸ਼ਾਮਿਲ ਹੋ। ਉਹ ਇੱਕ ਹਜ਼ਾਰ ਸਾਲ ਦਾ ਜੀਵਨ ਉਹ ਤੁਹਾਡੇ ਕੋਲੇ ਹੈ। ਅਗਰ ਤੁਸੀਂ ਧਰਮੀ ਗਿਣੇ ਜਾਂਦੇ ਹੋ, ਅਗਰ ਤੁਹਾਡੇ ਅੰਦਰ ਕੋਈ ਔਗੁਣ ਨਹੀਂ ਪਾਇਆ ਜਾਂਦਾ, ਯਾਨੀ ਤੁਹਾਨੂੰ ਦੋਸ਼ੀ ਨਹੀਂ ਠਹਿਰਾਇਆ ਦਿੱਤਾ ਠਹਿਰਾ ਦਿੱਤਾ ਜਾਂਦਾ, ਤਾਂ ਤੁਸੀਂ ਧਰਮੀ ਗਿਣੇ ਜਾਂਦੇ ਹੋ, ਤੁਸੀਂ ਉਸ ਦੀ ਪਵਿੱਤਰ ਕੌਮ ਦੇ ਵਿੱਚ ਸ਼ਾਮਿਲ ਕੀਤੇ ਜਾਓਗੇ। ਤੇ ਹੁਣ ਇਸ ਧਰਤੀ ਤੇ ਰਹਿੰਦੇ ਹੋਏ ਜੋ ਧਰਮੀਆਂ ਦੇ ਕੰਮ ਨੇ, ਧਰਮੀਆਂ ਦੇ, ਗਲਾਤੀਆ ਦੀ ਕਿਤਾਬ ਉਹਦਾ ਪੰਜ ਅਧਿਆਇ ਤੇਈ ਆਇਤ ਪੜਾਂਗੇ, ਬਾਈ ਤੇ ਤੇਈ ਤੇਈ ਆਇਤ। ਇਹ ਮੈਂ ਤੁਹਾਨੂੰ ਧਰਮੀਆਂ ਦੇ ਕੰਮ ਦਿਖਾ ਰਿਹਾ, ਧਰਮੀਆਂ ਦੇ ਜੋ ਕੰਮ ਨੇ। ਅਗਰ ਤੁਸੀਂ ਆਪਣੇ ਆਪ ਦੀ ਖੋਜ ਕਰਨੀ ਹੈ, ਤੁਸੀਂ ਆਪਣੇ ਆਪ ਨੂੰ ਜਾਂਚਣਾ ਇਸ ਵਚਨ ਦੇ ਅਕੋਰਡਿੰਗ ਕਿ ਤੁਸੀਂ ਵਾਕਈ ਹੀ ਉਸ ਪਵਿੱਤਰ ਕੌਮ, ਜੋ ਤੁਸੀਂ ਇਸ ਪਹਿਲਾ ਪਤਰਸ ਦਾ ਦੋ ਅਧਿਆਇ ਤੋਂ ਦੀ ਨੌ ਆਇਤ ਨੂੰ ਪੜ੍ਹ ਕੇ ਤੁਸੀਂ ਹੈਪੀ ਤੇ ਬੜਾ ਖੁਸ਼ੀ ਨਾਲ ਖੁਸ਼, ਯਾਨੀ ਬਹੁਤ ਹੈਪੀ ਫੀਲ ਕਰਦੇ ਹੋ, ਬਹੁਤ ਵਧੀਆ, ਤੇ ਆਪਣੇ ਆਪ ਨੂੰ ਐ ਸੋਚਦੇ ਹੋ ਕਿ ਪਰਮੇਸ਼ਵਰ ਨੇ ਆਪਾਂ ਨੂੰ ਚੁਣ ਲਿਆ, ਪਰਮੇਸ਼ਵਰ ਨੇ ਆਪਾਂ ਨੂੰ ਅੰਧਕਾਰ ਚੋਂ ਕੱਢ ਲਿਆ, ਹਨੇਰੇ ਚੋਂ ਕੱਢ ਲਿਆ, ਤੇ ਹੁਣ ਆਪਾਂ ਜਿੱਦਾਂ ਦਾ ਵੀ ਜੋ ਵੀ ਕੰਮ ਕਰੀਏ, ਕਿਸੇ ਦੀ ਚੁਗਲੀ, ਕਿਸੇ ਦੀ ਨਿੰਦਿਆ, ਕਿਸੇ ਦੀ ਬੁਰਾਈ, ਕਿਸੇ ਨੂੰ ਬਦਦੁਆ ਦਈਏ, ਕਿਸੇ ਨੂੰ ਗਾਲੀ ਗਲੋਚ ਕਰੀਏ, ਕਿਸੇ ਨਾਲ ਬੁਰਾ ਸਲੂਕ ਕਰੀਏ, ਤਾਂ ਪਰਮੇਸ਼ਵਰ ਕੀ ਆਪਾਂ ਨੂੰ, ਪਰਮੇਸ਼ਵਰ ਨੇ ਤਾਂ ਆਪਾਂ ਨੂੰ ਆਪਣੀ ਪਵਿੱਤਰ ਕੌਮ ਤੇ ਆਪਣੇ ਖਾਸ ਲੋਕਾਂ ਵਿੱਚ ਸ਼ਾਮਿਲ ਕਰ ਲਿਆ। ਨਹੀਂ, ਬਿਲਕੁਲ ਤੁਸੀਂ ਗਲਤ ਹੋ, ਗਲਤ ਹੋ, ਕਿਉਂਕਿ ਪਹਿਲਾਂ ਆਪਾਂ ਨੂੰ ਧਰਮੀ ਬਣਨਾ ਪੈਣਾ ਹੈ, ਧਰਮੀਆਂ ਵਾਲੇ ਗੁਣ ਆਪਣੇ ਅੰਦਰ ਹੋਣੇ ਚਾਹੀਦੇ ਆ, ਫਿਰ ਉਸੇ ਦੇ ਆਧਾਰ ਤੇ ਆਪਣਾ ਨਿਆਂ ਦੇ ਦਿਨ ਲੇਖਾ ਕੀਤਾ ਜਾਵੇਗਾ, ਉਸੇ ਲੇਖੇ ਦੇ ਆਧਾਰ ਤੇ ਆਪਾਂ ਨੂੰ ਧਰਮੀ ਤੇ ਦੋਸ਼ੀ ਕਰਾਰ ਦਿੱਤਾ ਜਾਵੇਗਾ। ਅਗਰ ਦੋਸ਼ੀ ਕਰਾਰ ਦਿੱਤਾ ਜਾਂਦਾ ਤੇ ਨਰਕ ਦੀ ਅੱਗ ਹੈ, ਅਗਰ ਧਰਮੀ ਕਰਾਰ ਦਿੱਤਾ ਜਾਂਦਾ ਤਾਂ ਹਮੇਸ਼ਾ ਦੀ ਜ਼ਿੰਦਗੀ ਹੈ, ਪਵਿੱਤਰ ਕੌਮ ਤੇ ਖਾਸ ਲੋਕਾਂ ਦੀ ਜ਼ਿੰਦਗੀ ਹੈ। ਬਾਈ ਤੇ ਤੇਈ ਪੜ੍ਹੀਏ। ਦੂਜੇ ਪਾਸੇ ਪਵਿੱਤਰ ਸ਼ਕਤੀ ਅਨੁਸਾਰ ਚੱਲ ਕੇ ਇਹ ਗੁਣ ਪੈਦਾ ਹੁੰਦੇ ਹਨ। ਪਵਿੱਤਰ ਸ਼ਕਤੀ ਜੋ ਪ੍ਰਭੂ ਯੀਸ਼ੂ ਮਸੀਹ ਨੇ ਤੁਹਾਡੇ ਤੇ ਮੇਰੇ ਲਈ ਆਪਣੇ ਪਿਤਾ ਪਰਮੇਸ਼ਵਰ ਤੋਂ ਮੰਗੀ, ਉਹ ਪਵਿੱਤਰ ਸ਼ਕਤੀ ਜੋ ਸਵਰਗ ਦਾ ਉਹ ਸਹਾਇਕ ਜੋ ਹਰ ਵੇਲੇ ਹਰ ਸਮੇਂ ਆਪਣੇ ਨਾਲ ਰਹਿੰਦਾ ਹੈ। ਤੇ ਪਹਿਲਾ ਯੋਹੰਨਾ ਦੋ ਦੀ ਸਤਾਈ ਦੇ ਵਿੱਚ ਉੱਥੇ ਉਸਨੇ ਕਿਹਾ ਕਿ ਪਵਿੱਤ ਕੋਈ ਤੁਹਾਨੂੰ ਕੋਈ ਤੁਹਾਨੂੰ ਕੀ ਸਮਝਾਵੇਗਾ, ਉਸ ਤੋਂ ਪਹਿਲਾਂ ਹੀ ਤੁਹਾਨੂੰ ਪਵਿੱਤਰ ਸ਼ਕਤੀ ਚੰਗੇ ਤੇ ਬੁਰੇ ਦੇ ਵਿੱਚ ਫਰਕ ਦੱਸਦੀ ਹੈ। ਸੋ ਆਪਾਂ ਵਚਨ 'ਚ ਜਾਵਾਂਗੇ ਬਾਈ, ਗਲਾਤੀਆ ਪੰਜ ਦੀ ਬਾਈ। ਦੂਜੇ ਪਾਸੇ ਪਵਿੱਤਰ ਸ਼ਕਤੀ ਅਨੁਸਾਰ ਚੱਲ ਕੇ ਇਹ ਗੁਣ ਪੈਦਾ ਹੁੰਦੇ ਹਨ: ਪਿਆਰ, ਖੁਸ਼ੀ, ਸ਼ਾਂਤੀ, ਧੀਰਜ, ਦਇਆ, ਭਲਾਈ, ਨਿਹਚਾ, ਨਰਮਾਈ, ਸੰਜਮ। ਅਜਿਹੇ ਗੁਣਾਂ ਖਿਲਾਫ ਕੋਈ ਕਾਨੂੰਨ ਨਹੀਂ। ਫਿਰ ਤੁਹਾਡੇ ਤੇ ਕਾਨੂੰਨ ਲਾਗੂ ਲਾਗੂ ਕੀਤਾ ਜਾਵੇਗਾ, ਚਾਹੇ ਮੈਂ ਆ ਚਾਹੇ ਤੁਸੀਂ ਆ। ਅਗਰ ਆਪਣੇ ਵਿੱਚ ਇਹ ਗੁਣ ਪਾਏ ਜਾਣਗੇ, ਇਹ ਕੰਮ ਪਾਏ ਜਾਣਗੇ ਜੋ ਗਲਾਤੀਆ ਪੰਜ ਦੀ ਉੱਨੀ ਵਿੱਚ ਲਿਖੇ ਹੋਏ ਨੇ, ਤਾਂ ਫਿਰ ਆਪਣੇ ਤੇ ਦੋਸ਼ੀ, ਫਿਰ ਆਪਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਵੇਗਾ, ਫਿਰ ਆਪਣੇ ਤੇ ਕਾਨੂੰਨ ਲਾਗੂ ਕੀਤਾ ਜਾਵੇਗਾ। ਹੁਣ ਸਰੀਰ ਦੇ ਕੰਮ ਸਾਫ਼ ਦੇਖੇ ਜਾ ਸਕਦੇ ਹਨ। ਸਰੀਰ ਦੇ ਕੰਮ ਸਾਫ਼ ਦੇ ਦੇਖੇ ਜਾ ਸਕਦੇ ਹਨ, ਯਾਨੀ ਕਿ ਸ਼ੈਤਾਨੀ ਕੰਮ ਤੇ ਦੁਨਿਆਵੀ ਕੰਮ, ਇਹ ਕੀ ਆ, ਸਾਫ਼ ਦੇਖੇ ਜਾ ਸਕਦੇ ਹਨ। ਇਹ ਕੰਮ ਹਨ ਹਰਾਮਕਾਰੀ, ਗੰਦਮੰਦ, ਬੇਸ਼ਰਮ ਹੋ ਕੇ ਗਲਤ ਕੰਮ ਕਰਨੇ, ਮੂਰਤੀ ਪੂਜਾ, ਜਾਦੂਗਰੀ, ਵੈਰ, ਝਗੜੇ, ਈਰਖਾ, ਗੁੱਸੇ ਵਿੱਚ ਭੜਕਣਾ, ਮਤਭੇਦ, ਫੁੱਟ, ਧੜੇਬਾਜ਼ੀ, ਖਾਰ ਖਾਰ ਖਾਣੀ, ਸ਼ਰਾਬੀ ਹੋਣਾ, ਪਾਰਟੀਆਂ ਵਿੱਚ ਰੰਗ ਰਲੀਆਂ ਮਨਾਉਣੀਆਂ ਅਤੇ ਇਹੋ ਜਿਹੇ ਕੰਮ। ਮੈਂ ਤੁਹਾਨੂੰ ਇਹਨਾਂ ਕੰਮਾਂ ਤੋਂ ਖਬਰਦਾਰ ਕਰ ਰਿਹਾ ਹਾਂ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਖਬਰਦਾਰ ਕਰ ਚੁੱਕਾ ਹਾਂ ਕਿ ਜਿਹੜੇ ਲੋਕ ਇੰਨੇ ਇਹਨਾਂ ਕੰਮਾਂ ਵਿੱਚ ਲੱਗੇ ਰਹਿੰਦੇ ਹਨ, ਉਹ ਪਰਮੇਸ਼ਵਰ ਦੇ ਰਾਜ ਦੇ ਵਾਰਸ ਨਹੀਂ ਹੋਣਗੇ। ਇੱਥੇ ਵਚਨ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਕੋਈ ਪਵਿੱਤਰ ਕੌਮ, ਕੋਈ ਖਾਸ ਲੋਕ ਨਹੀਂ ਹੋਵੋਗੇ ਜਦ ਤੱਕ ਤੁਹਾਡੇ ਅੰਦਰ ਗਲਾਤੀਆ ਬਾਈ ਪੰਜ ਦੇ ਬਾਈ ਤੇ ਤੇਈ ਦੇ ਗੁਣ ਨਾ ਪਾਏ ਜਾ ਪਾਏ ਜਾਣਗੇ। ਅਗਰ ਤੁਹਾਡੇ ਅੰਦਰ ਗਲਾਤੀਆ ਪੰਜ ਦੇ ਉੱਨੀ ਤੇ ਇੱਕੀ ਦੇ ਗੁਣ ਪਾਏ ਜਾ ਰਹੇ ਆ, ਤਾਂ ਤੁਸੀਂ ਧਰਮੀ ਨਹੀਂ ਹੋ, ਤੁਸੀਂ ਦੋਸ਼ੀ ਕਰਾਰ ਦਿੱਤੇ ਜਾਓਗੇ। ਅਗਰ ਤੁਹਾਡੇ ਅੰਦਰ ਇਹ ਗੁਣ ਪਾਏ ਜਾਂਦੇ ਆ, ਸਭ ਤੋਂ ਪਹਿਲਾਂ ਧਰਮੀ ਬਣਨਾ ਪੈਣਾ। ਅਗਰ ਤੁਸੀਂ ਧਰਮੀ ਬਣੋਗੇ, ਅਗਰ ਤੁਸੀਂ ਧਰਮੀ ਬਣੋਗੇ ਤਾਂ ਫਿਰ ਉਹ ਆਪਣੇ ਗੁਣਾਂ ਨੂੰ ਤੁਹਾਡੇ ਤੇ ਪ੍ਰਗਟ ਕਰੇਗਾ। ਆਪਣੇ ਗੁਣਾਂ ਨੂੰ, ਯਾਨੀ ਪਵਿੱਤਰ ਆਤਮਾ ਦੇ ਗੁਣਾਂ ਨੂੰ, ਪਵਿੱਤਰ ਆਤਮਾ ਜੋ ਸਵਰਗ ਦਾ ਜੋ ਸਹਾਇਕ ਤੁਹਾਡੇ ਤੇ ਮੇਰੇ ਲਈ ਪਰਮੇਸ਼ਵਰ ਨੇ ਇਸ ਧਰਤੀ ਤੇ ਭੇਜਿਆ, ਉਹ ਫਿਰ ਆਪਾਂ ਨੂੰ ਪਵਿੱਤਰ ਕੰਮਾਂ ਦੇ ਵਿੱਚ ਗਾਈਡ ਕਰੇਗਾ, ਫਿਰ ਆਪਾਂ ਨੂੰ ਧਰਮੀ ਬਣਾਏਗਾ। ਅਗਰ ਆਪਣੀ ਖਿੱਚ ਉਸ ਵੱਲ ਹੋਵੇਗੀ, ਅਗਰ ਆਪਣੀ ਖਿੱਚ ਚੰਗੇ ਪਵਿੱਤਰ ਰਸਤਿਆਂ ਵੱਲ ਹੋਵੇਗੀ, ਗਲਾਤੀਆ ਬਾਈ ਦੇ ਤੇਈ ਵਚਨਾਂ ਦੇ ਅਨੁਸਾਰ ਹੋਵੇਗੀ, ਤਾਂ ਫਿਰ ਆਪਾਂ ਧਰਮੀ ਗਿਣੇ ਜਾਵਾਂਗੇ। ਜਦੋਂ ਆਪਾਂ ਧਰਮੀ ਗਿਣੇ ਜਾਵਾਂਗੇ, ਅਗਰ ਆਪਾਂ ਦੋਸ਼ੀ ਧਰਮੀ ਧਰਮੀ ਕਰਾਰ ਪਾਏ ਜਾਂਦੇ ਹਾਂ, ਤਾਂ ਫਿਰ ਆਪਣੇ ਤੇ ਪਹਿਲਾ ਪਤਰਸ ਦੋ ਅਧਿਆਇ ਤੋਂ ਦਾ ਨੌ ਵਚਨ ਹੈ ਜੋ ਫਿਰ ਜਾ ਕੇ ਪੂਰਾ ਹੁੰਦਾ ਹੈ ਕਿ ਤੁਸੀਂ ਮੇਰੇ ਚੁਣਿਆ ਹੋਇਆ ਵੰਸ਼ ਤੇ ਰਾਜ ਕਰਨ ਵਾਲੇ ਪੁਜਾਰੀਆਂ ਦੀ ਮੰਡਲੀ ਤੇ ਪਵਿੱਤਰ ਕੌਮ ਹੋ। ਫਿਰ ਇਹ ਆਪਣੇ ਤੇ ਵਚਨ ਪੂਰਾ ਹੋਵੇਗਾ, ਫਿਰ ਇਹ ਵਚਨ ਕੰਪਲੀਟ ਹੁੰਦਾ ਹੈ। ਬਟ ਉਸ ਤੋਂ ਪਹਿਲਾਂ ਆਪਾਂ ਨੂੰ ਧਰਮੀ ਬਣਨਾ ਪੈਣਾ। ਤੇ ਧਰਮੀਆਂ ਦੇ ਵਿੱਚ ਤੁਸੀਂ ਗੁਣ ਦੇਖ ਲਿਆ ਗਲਾਤੀਆਂ ਪੰਜ ਦੀ ਬਾਈ ਤੇ ਤੇਈ ਦੇ ਵਿੱਚ ਜੋ ਤੁਹਾਨੂੰ ਦੱਸਿਆ ਕਿ ਇਹ ਗੁਣ ਆਪਣੇ ਅੰਦਰ ਅਗਰ ਹੋਣਗੇ ਤਾਂ ਫਿਰ ਹੀ ਆਪਾਂ ਧਰਮੀ ਗਿਣੇ ਜਾਵਾਂਗੇ, ਤੇ ਫਿਰ ਹੀ ਪਰਮੇਸ਼ਰ ਆਪਾਂ ਨੂੰ ਆਪਣੇ ਪਵਿੱਤਰ ਆਪਣੀ ਪਵਿੱਤਰ ਕੌਮ ਦੇ ਵਿੱਚ, ਆਪਣੇ ਖਾਸ ਲੋਕਾਂ ਦੇ ਵਿੱਚ ਸ਼ਾਮਿਲ ਕਰੇਗਾ। ਤੇ ਫਿਰ ਵੀ ਅਗਰ ਜੇ ਤੁਸੀਂ ਇਹਨਾਂ ਵਚਨਾਂ ਨੂੰ, ਜੋ ਦੂਸਰੇ ਮੈਂ ਤੁਹਾਨੂੰ ਵਚਨ ਦੱਸੇ, ਫਿਰ ਵੀ ਤੁਸੀਂ ਇਹਨਾਂ ਵਚਨਾਂ ਦੇ ਅਕੋਰਡਿੰਗ ਨਹੀਂ ਚੱਲਦੇ, ਤਾਂ ਫਿਰ ਇਹ ਇਕੱਲਾ ਜੋ ਇਹ ਅਗਰ ਇਸੇ ਵਚਨ ਨੂੰ ਵੀ ਤੁਸੀਂ ਧਿਆਨ ਦੇ ਨਾਲ ਪੜੋ ਤੇ ਇਹ ਵੀ ਵਚਨ ਤੁਹਾਨੂੰ ਇਹੀ ਸਿਖਾ ਰਿਹਾ ਕਿ ਪਰਮੇਸ਼ਵਰ ਨੇ ਕਿਹਾ ਕਿ ਅਗਰ ਤੁਸੀਂ ਜਦੋਂ ਪਰਮੇਸ਼ਵਰ ਨੇ ਤੁਹਾਨੂੰ ਆਪਣੇ ਖਾਸ ਲੋਕਾਂ ਵਿੱਚ ਸ਼ਾਮਿਲ ਕਰ ਲਿਆ ਤੇ ਤੁਹਾਨੂੰ ਉਹਨੇ ਇਹ ਕਿਹਾ ਕਿ ਤੁਸੀਂ ਮੇਰੇ ਗੁਣਾਂ ਨੂੰ ਧਰਤੀ ਦੇ ਉੱਪਰ ਲੈ ਕੇ ਜਾਓ, ਮੇਰੇ ਗੁਣਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਓ, ਮੇਰੇ ਗੁਣਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਓ, ਹਨਾ। ਤਾਂ ਪਰਮੇਸ਼ਵਰ ਦੇ ਤਾਂ ਪਰਮੇਸ਼ਵਰ ਦੇ ਗੁਣ ਕਿਹੜੇ ਆ? ਉਹੀ ਪਵਿੱਤਰ ਆਤਮਾ ਵਾਲੇ, ਗਲਾਤੀਆ ਪੰਜ ਤੇ ਤੇਈ ਵਾਲੇ ਪਵਿੱਤਰ ਗੁਣ, ਪਵਿੱਤਰ, ਹਨਾ। ਤੇ ਉਹ ਗੁਣ ਹੋਣੇ ਆਪਣੇ ਅੰਦਰ ਜ਼ਰੂਰੀ ਹੈ। ਅਗਰ ਇਹ ਗੁਣ ਆਪਣੇ ਅੰਦਰ ਹੋਣਗੇ ਫਿਰ ਆਪਾਂ ਧਰਮੀ ਗਿਣੇ ਜਾਵਾਂਗੇ। ਜਦੋਂ ਆਪਾਂ ਧਰਮੀ ਗਿਣੇ ਜਾਵਾਂਗੇ, ਜਦੋਂ ਆਪਣਾ ਲੇਖਾ ਹੋਵੇਗਾ, ਨਿਆਂ ਹੋਵਾਂਗਾ, ਨਿਆਂ ਹੋਵੇਗਾ, ਤਾਂ ਆਪਾਂ ਧਰਮੀ ਗਿਣੇ ਗਏ। ਫਿਰ ਜੇ ਅਗਰ ਧਰਮੀ ਗਿਣੇ ਗਏ ਤਾਂ ਫਿਰ ਆਪਾਂ ਨੂੰ ਆਪਣੀ ਪਵਿੱਤਰ ਕੌਮ ਦੇ ਵਿੱਚ ਸ਼ਾਮਿਲ ਕਰੇਗਾ, ਫਿਰ ਰਾਜ ਕਰਨ ਵਾਲੇ ਪੁਜਾਰੀਆਂ ਦੀ ਮੰਡਲੀ ਦੇ ਵਿੱਚ ਸ਼ਾਮਿਲ ਕਰੇਗਾ। ਸੋ ਮੈਂ ਉਮੀਦ ਰੱਖਦਾ ਕਿ ਇਸ ਵਚਨ ਦੇ ਨਾਲ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ, ਪਤਾ ਲੱਗ ਗਿਆ ਹੋਵੇਗਾ ਕਿ ਪਹਿਲਾ ਪਤਰਸ ਦਾ ਦੋ ਅਧਿਆਇ ਦੋ ਅਧਿਆਇ ਤੇ ਨੌ ਆਇਤ ਕਿਵੇਂ ਆਪਣੀ ਜੀਵਨ ਦੇ ਵਿੱਚ ਪੂਰੀ ਹੁੰਦੀ ਹੈ। ਸੋ ਸਭ ਨੂੰ ਗੋਡ ਬਲੈਸ you, ਪ੍ਰਭੂ ਆਪਕੋ ਆਸ਼ੀਸ਼ ਦੇ।